ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਲਓ ਜੀ, ਅੱਜ ਦੀ ਵੀਡੀਓ 'ਚ ਤੁਹਾਡੀ ਆਪਣੀ ਵਰਕਸ਼ਾਪ ਦੇ ਉੱਤੇ ਲੱਗੇ ਆ ਨਿਊ ਹਾਲੈਂਡ ਦੇ ਉਹ ਸਾਰੇ ਮਾਡਲ ਲੱਗੇ ਆ ਇਸ ਟਾਈਮ ਆਪਣੇ ਕੋਲ। 75 HP, 63, 65 HP, 50 HP, 55 HP category ਦੇ ਟਰੈਕਟਰ ਇਧਰੋਂ ਵਿਖਾਲਦੇ ਆ, ਆਜੋ। ਔਰ ਇੱਕ ਸਾਡੇ ਕੋਲ ਲੱਗਾ ਜੌਂਡੀਅਰ 5210, ਬਿਲਕੁਲ ਨਵਾਂ ਨਕੋਰ ਟਰੈਕਟਰ, ਜਿਹਦੀ ਆਪਾਂ ਵੀਡੀਓ 'ਚ ਬੜੀ ਵਾਰ ਕਿਹਾ ਵੀ ਆਪਾਂ ਟਾਇਰ ਵੱਡੇ ਪਾਉਣੇ, ਵੱਡੇ ਪਾਉਣੇ, ਵੱਡੇ ਪਾਉਣੇ, ਤੇ ਆਪਾਂ ਵੱਡੇ ਟਾਇਰ ਪਾ ਦਿੱਤੇ ਆ। ਔਰ ਇਧਰਲੀ ਸਾਈਡ ਆਪਣੇ ਕੋਲ ਖੜਾ 3630 ਸਪੈਸ਼ਲ ਐਡੀਸ਼ਨ 2024 ਮਾਡਲ, 0 ਮੀਟਰ, ਕਾਲਾ ਫਗਾਨਾ, ਬਟਾਲਾ, ਗੁਰਦਾਸਪੁਰ, ਸਾਡੇ ਬੱਲ ਸਾਹਿਬ ਦਾ ਟਰੈਕਟਰ ਆ। ਇਹ ਉਹ ਭਰਾ ਦਾ ਟਰੈਕਟਰ ਆ ਜਿਹਦੀ ਬੜੀ ਵੀਡੀਓ ਵਾਇਰਲ ਹੋਈ ਟਰੈਕਟਰ ਦੀ। 5620 ਦੇ ਉੱਤੇ ਛਤੜੀ ਨਹੀਂ ਹੈਗੀ, ਇਦਾਂ ਲੰਡਾ ਹੀ ਆ, ਜਿਹਨੇ ਵੀ ਲੰਡਾ ਕਰਤਾ ਆਪਾਂ। ਜਦੋਂ ਮਾਰਿਆ ਹੱਥ ਤੇ ਚੜ ਗਿਆ ਸੀ ਤਾਂ ਨੂੰ। ਬਹੁਤ ਵੀਡੀਓ ਵਾਇਰਲ ਕੀਤੀ। ਉਹ ਵੀਡੀਓ ਨੂੰ ਤੁਸੀਂ ਬੜਾ ਸ਼ੇਅਰ ਕੀਤਾ, ਬੜਾ ਪਿਆਰ ਦਿੱਤਾ, ਬੜਾ ਧੰਨਵਾਦ ਤੁਹਾਡਾ। ਠੀਕ ਆ ਜੀ। ਔਰ ਦੂਸਰੀ ਸਾਈਡ ਖੜਾ ਆਪਣੇ ਕੋਲ ਰਾਜਸਥਾਨ ਦਾ ਟਰੈਕਟਰ 5620। ਠੀਕ ਆ ਜੀ। ਵਿੜੰਗਾ ਪਿੰਡ, 43F, ਸ੍ਰੀ ਕਰਨਪੁਰ, ਗੰਗਾਨਗਰ, ਰਾਜਸਥਾਨ, 2023 ਮਾਡਲ। ਔਰ ਇੱਧਰ ਟਰੈਕਟਰ ਖੜਾ ਸਾਡੇ ਆਪਣੇ ਭਰਾ ਦਾ ਹੀ ਲਾਓ। ਇਹ ਸਾਰੇ ਆਪਣੇ ਭਰਾਵਾਂ ਦੇ ਟਰੈਕਟਰ ਖੜੇ, ਬਗਾਨਾ ਕਿਸੇ ਦਾ ਨਹੀਂ। ਕੰਗ ਸਾਹਿਬ ਰਾਏ, ਨਕੋਦਰ, ਜਲੰਧਰ, 2023 ਮਾਡਲ, 200 300 ਕੁਝ ਘੰਟੇ ਚੱਲਿਆ ਟਰੈਕਟਰ, ਜੱਗੇ ਵੀਰ ਦਾ ਟਰੈਕਟਰ। ਠੀਕ ਆ, ਚਲੋ ਕਰਾਂਗੇ ਉਹਨਾਂ ਨਾਲ ਵੀ ਗੱਲ, ਆ ਰਹੇ ਟਰੈਕਟਰ ਲੈਣ। ਔਰ ਇੱਧਰ ਖੜਾ ਟਰੈਕਟਰ ਸਾਡੇ ਕੋਲ 56 ਫੇਰ 30, 75 HP ਦੇ ਦੋ, ਮੰਜ ਫੱਗੂਵਾਲ ਸਰਪੰਚ ਸਾਹਿਬ ਦਾ ਟਰੈਕਟਰ ਆ, ਲੁਧਿਆਣੇ ਦਾ। ਠੀਕ ਆ ਜੀ, 2022 ਮਾਡਲ ਆ, ਲੱਗੇ ਟਰਾਈਆਂ ਲੈਣ, ਵੇਹਨੇ ਕਿੱਦਾਂ ਦੀ ਪਰਫਾਰਮ ਕਰਦੇ ਟਰੈਕਟਰ। ਤੇ ਇੱਧਰ ਵੇਖ ਸਕਦੇ ਪਾਣੀ ਬਹੁਤ ਜ਼ਿਆਦਾ ਵਾ, ਕਿਉਂਕਿ ਮੀਂਹ ਪੈ ਚੁੱਕਾ ਵਾ, ਬਾਰਿਸ਼ ਬੜੀ ਹੋਈ ਆ। ਖੜਾ ਪਰ ਆਪਾਂ ਥਾਂ ਸੁੱਕੇ ਸੁੱਕੇ ਲੱਭੇ ਆ, ਬਾਹਰ ਖੜੇ ਆ ਤੇ ਅੰਦਰ ਖੜੇ TX plus. ਇਹਨਾਂ 'ਚ ਇੱਕ ਟਰੈਕਟਰ ਤੇ ਇਦਾਂ ਦਾ ਖੜਾ ਯਾਰ, ਇੰਨਾ ਸੁਥਰਾ, ਇੰਨਾ ਸਾਫ਼। ਇੱਕ ਦਿਨ ਮੈਂ ਹੌਲੈਂਡ ਦੀ ਵੀਡੀਓ ਵੇਖਣ ਡਿਆ ਸੀ, ਅੱਜ ਪਰੇ ਛਤਰੀ ਪਰੇ ਕਰਿਓ, ਵੀ ਹੌਲੈਂਡ ਦਾ ਰੰਗ ਉਤਰ ਜਾਂਦਾ ਜੀ, ਹੌਲੈਂਡ ਨੂੰ ਜੰਗ ਪੈ ਜਾਂਦਾ ਜੀ, ਹੌਲੈਂਡ ਨਾਲ ਇਦਾਂ ਹੋ ਜਾਂਦਾ, ਵਗੈਰਾ ਵਗੈਰਾ। ਕਾਫੀ ਚੀਜ਼ਾਂ ਕਰ ਰਹੇ ਭਰਾ ਸਾਡੇ ਕਿ ਜ਼ਿਮੀਂਦਾਰ ਭਰਾ ਕੋਈ ਜ਼ਿਆਦਾ ਤੰਗ ਹੀ ਵਿਚਾਰਾ, ਹੋ ਸਕਦੀ ਹੈ ਇੱਕ ਅੱਧੇ ਟਰੈਕਟਰ 'ਚ ਕੋਈ ਪ੍ਰੋਬਲਮ ਆਈ ਹੋਵੇ, ਉਹ ਵੀ ਉਹਨਾਂ ਦੀ ਵਜ੍ਹਾ ਨਾਲ ਆ ਸਕਦੀ ਆ, ਕਿਉਂਕਿ ਕਈ ਵਾਰ ਟਰੈਕਟਰ ਦੇ ਉੱਤੇ ਕੋਈ ਕੱਪੜਾ ਹੀ ਕੈਮੀਕਲ ਵਾਲਾ ਵੱਜ ਜਾਂਦਾ, ਕਾਸਟਿਕ ਵਾਲਾ ਵੱਜ ਜਾਂਦਾ, ਉਹਦੇ ਨਾਲ ਦਿੱਕਤ ਆਉਂਦੀ ਆ। ਇਹ 2008 ਮਾਡਲ ਟਰੈਕਟਰ ਐਂ ਲੱਗਦਾ ਜਿੱਦਾਂ ਸਾਰਾ ਦੋਹਰੇ ਰੰਗ ਹੋਇਆ ਹੁੰਦਾ, ਇੰਨਾ ਨਵਾਂ ਟਰੈਕਟਰ। ਵੇਖੋ ਸਟਿੱਕਰ ਕਿੰਨਾ ਜ਼ਬਰਦਸਤ ਲੱਗਾ ਆ ਵੀ ਰਾਜਸਥਾਨ ਦਾ ਟਰੈਕਟਰ ਆ, ਬਿਲਕੁਲ ਨਵਾਂ ਟਰੈਕਟਰ ਆ, ਫੁੱਲ ਨਵਾਂ। ਠੀਕ ਆ ਜੀ, ਇਹ ਵੀ 25F ਗੁਲਾਬੇ ਵਾਲਾ, ਕਰਨਪੁਰ, ਸ੍ਰੀ ਗੰਗਾ ਨਗਰ ਦਾ, ਬਹੁਤ ਨਵਾਂ ਟਰੈਕਟਰ ਆ। ਕਦੀ ਕਦੀ ਤਾਂ ਮੈਨੂੰ ਸ਼ੱਕ ਪੈਂਦਾ ਕਿ ਜਿੱਦਾਂ ਰੰਗ ਹੋਇਆ, ਪਰ ਰੰਗ ਹੋਇਆ ਨਹੀਂ, ਓਰੀਜਨਲ ਟਰੈਕਟਰ ਆ। ਠੀਕ ਆ ਜੀ, ਤੇ ਇੱਧਰ ਖੜੇ ਆਪਣੇ ਕੋਲ ਜੌਂਡੀਅਰ ਬ੍ਰਾਂਡ 52 10, 51 10, 52 5, 53 5, 5204। ਪਰ ਸਭ ਤੋਂ ਵੱਧ ਜਿਹੜੀ ਇਸ ਟਾਈਮ ਨਿਗਾਹ ਟਿਕੀਆਂ ਟਰੈਕਟਰ ਤੇ ਟਿਕੀਆਂ 40 41 HP ਦੇ ਤੇ। ਠੀਕ ਆ ਜੀ, ਕਿੱਦਾਂ ਦੀ ਪਰਫਾਰਮ ਵਿਖਾਏਗਾ ਵੀਡੀਓ 'ਚ ਵੇਖਣ ਨੂੰ ਮਿਲੂ। ਅੰਦਰ 50 75 ਲੱਗੇ ਆ, ਵਾਇਰਿੰਗ ਦਾ ਕੰਮ ਵੀ ਚੱਲਣ ਡਿਆ ਅੰਦਰ, ਨਵੀਆਂ ਲਾਈਟਾਂ ਲਾ ਰਹੇ ਆ, ਥੋੜੀਆਂ ਨਵੀਂ ਕਿਸਮ ਦੀਆਂ। ਠੀਕ ਆ ਜੀ, ਵੇਖ ਸਕਦੇ ਆ 50 75, 50 65 ਇਹ ਵੀ ਰੈਡੀ ਹੋ ਜਾਣੇ ਹੁਣ ਥੋੜੇ ਦਿਨਾਂ ਤੱਕ। ਤੇ ਚੱਲਦੇ ਆ ਖੇਤ ਦੇ ਵਿੱਚ, ਵਿਖਾਉਣੇ ਤੁਹਾਨੂੰ ਜ਼ਬਰਦਸਤ ਪਰਫਾਰਮੈਂਸ। ਫੁੱਲ ਗਰਮੀ ਦੇ ਵਿੱਚ ਟਰੈਕਟਰ ਲੱਗੇ ਹੋਣ। ਅੱਜ ਤਰੀਕ ਹੈਗੀ ਆ 2-3 ਤਰੀਕ ਆ, 7ਵਾਂ ਮਹੀਨਾ, ਮੰਗਲਵਾਰ ਦਾ ਦਿਨ ਆ 2024। ਤੇ ਜਾਣੇ ਹੁਣ ਖੇਤ ਦੇ ਵਿੱਚ, ਤੇ ਖੇਤ 'ਚ ਜਾ ਕੇ ਇਹਦੀ ਲਵਾਂਗੇ ਟਰਾਈ ਤੇ ਐਵੇਂ ਨੇ ਕਿੰਨੀ ਕਿੰਨੀ ਹੀਟ ਲੈਂਦੇ ਆ। ਜੱਗਾ ਵੀਰ ਵੀ ਆ ਰਿਹਾ ਟਰੈਕਟਰ ਲੈਣ, ਇੱਧਰ ਬੱਲ ਸਾਹਿਬ ਵੀ ਆ ਰਹੇ ਆ। ਤੇ ਵੇਹਨੇ ਆ ਵੀ ਅੱਜ ਜੇ ਆਉਂਦੇ ਤੇ ਫਿਰ ਮੌਕੇ ਤੇ ਵੀਡੀਓ ਬਣ ਜੂ, ਨਹੀਂ ਤੇ ਫਿਰ ਅਗਲੀ ਵੀਡੀਓ 'ਚ ਤੁਹਾਨੂੰ ਜਾਣਕਾਰੀ ਜਿਹੜੀ ਆ ਭਰਾਵਾਂ ਕੋਲ ਲਵਾਂਗੇ, ਸਾਂਝੀ ਕਰਾਂਗੇ। ਠੀਕ ਆ ਜੀ, ਤੇ ਚੱਲਦੇ ਆ ਖੇਤ ਦੇ ਵਿੱਚ ਹੁਣ। ਆ ਜਾਓ ਫੋਰਮੈਨੋ, ਚੱਲੀਏ, ਆਪੋ ਆਪਣੇ ਟਰੈਕਟਰ ਲੈ ਆਓ। ਲਓ ਜੀ, ਆ ਗਏ ਆਪਾਂ ਖੇਤ ਦੇ ਵਿੱਚ, ਵੇਖ ਲਿਆ ਤੁਸੀਂ। ਵੇਹਨੇ ਕਰਦੇ ਆ ਚੈੱਕ, ਥਾਂ ਤੇ ਬਹੁਤ ਗਿੱਲਾ ਵਾ। ਵਰਕਸ਼ਾਪ ਜਿਹੜੀ ਆ ਨਾ, ਮਤਲਬ ਸਾਹਮਣੇ ਤੁਹਾਡੇ ਵਰਕਸ਼ਾਪ ਤੇ ਥਾਂ ਤੇ ਬਹੁਤ ਗਿੱਲਾ। ਬਾਕੀ ਵੇਹਨੇ ਆ ਫੋਲ ਕੇ, ਜੇ ਟਰਾਈ ਹੋ ਗਈ ਵਧੀਆ ਤੇ, ਨਹੀਂ ਤੇ ਫਿਰ ਦੂਸਰੀ ਜਗ੍ਹਾ ਖੜਾਂਗੇ ਇਹਨੂੰ। ਟਰਾਈ ਤੇ ਆਪਾਂ ਕਰਕੇ ਹੀ ਛੱਡਣੀ ਹੈ ਕਿਉਂਕਿ ਟਰੈਕਟਰ ਦੇਣੀ ਹੈ। ਠੀਕ ਆ ਜੀ, ਸਤਨਾਮ ਵਾਹਿਗੁਰੂ।
ਲਓ ਜੀ, ਜਿਸ ਤਰੀਕੇ ਨਾਲ ਆਪਾਂ ਤੁਹਾਡੇ ਨਾਲ ਜ਼ਿਕਰ ਕਰਨ ਡਏ ਸੀ ਵੀਡੀਓ ਦੇ ਵਿੱਚ, ਜੋ ਟਰੈਕਟਰ ਲੈ ਕੇ ਤੁਰੇ ਸੀ ਵੀ ਜੱਗਾ ਵੀਰ ਵੀ ਆ ਰਿਹਾ ਵਾ, ਤੇ ਸਾਡੇ ਟਰਾਈ ਲੈਂਦਿਆਂ ਲੈਂਦਿਆਂ ਜੱਗਾ ਵੀਰ ਵੀ ਸਾਡੇ ਕੋਲ ਪਹੁੰਚ ਚੁੱਕਾ ਵਾ। ਸਭ ਤੋਂ ਪਹਿਲਾਂ ਤੇ ਭਰਾ ਨਾਲ ਗੱਲਾਂ ਕਰਾਂਗੇ ਪਹਿਲੇ ਟਰੈਕਟਰਾਂ ਦੀਆਂ, ਵੀ ਕਿਵੇਂ ਦੇ ਟਰੈਕਟਰ ਚੱਲੇ ਤੇ ਕਿਹੜੇ-ਕਿਹੜੇ ਟਰੈਕਟਰ ਜਿਹੜੇ ਆ ਭਰਾ ਨੇ ਸਾਡੇ ਕੋਲ ਮੋਡੀਫਾਈ ਕਰਾਏ ਆ। ਜਿੰਨੇ ਵੀ ਆਪਣੀ ਟੱਚ 'ਚ ਟਰੈਕਟਰ ਕਰਾਏ, ਉਹਨਾਂ ਟਰੈਕਟਰਾਂ ਦੇ ਵਿੱਚ ਕਿਸੇ 'ਚ ਕੋਈ ਨੁਕਸ ਪਿਆ ਤੇ ਉਹ ਵੀ ਜ਼ਿਕਰ ਕਰਾਂਗੇ ਭਰਾ ਦੇ ਨਾਲ, ਤੇ ਕਿੰਨੇ ਕਿੰਨੇ ਘੰਟੇ ਟਰੈਕਟਰ ਚੱਲ ਗਏ ਹੋਣਗੇ। ਤੁਹਾਨੂੰ ਪਤਾ ਹੀ ਆ, ਦੁਆਬੇ ਏਰੀਏ ਦੇ ਵਿੱਚ ਸਭ ਤੋਂ ਵੱਧ ਟਰੈਕਟਰ ਜੇ ਚੱਲਦਾ ਤੇ ਦੁਆਬੇ ਏਰੀਏ 'ਚ ਚੱਲਦਾ, ਔਰ ਜੇ ਤਿੰਨ ਤਿੰਨ ਚਾਰ ਚਾਰ ਫਸਲਾਂ ਨਿਕਲਦੀਆਂ ਤੇ ਉਹ ਵੀ ਦੁਆਬੇ ਏਰੀਏ 'ਚ ਹੀ ਨਿਕਲਦੀਆਂ ਵਾ। ਇਹ 'ਚ ਕੋਈ ਸ਼ੱਕ ਨਹੀਂ ਆ, ਕੋਈ ਝੂਠ ਨਹੀਂ, ਕੋਈ ਦੋ ਰਾਏ ਨਹੀਂ ਹੈਗੀ। ਜੇ ਹੋਰ ਵੀ ਕਿਤੇ ਤਿੰਨ ਤਿੰਨ ਚਾਰ ਚਾਰ ਫਸਲਾਂ ਜਿਹੜੇ ਆ ਕਿਸਾਨ ਭਰਾ ਸਾਡੇ ਕੱਢਦੇ ਆ ਤੇ ਕਮੈਂਟ ਜ਼ਰੂਰ ਕਰਨ ਵੀ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਫਸਲਾਂ ਨਿਕਲਦੀਆਂ। ਅਸੀਂ ਖੜੇ ਆ ਮਾਝੇ ਦੇ ਵਿੱਚ। ਮਾਝੇ ਦੇ ਵਿੱਚ ਜ਼ਿਆਦਾਤਰ ਫਸਲ ਜਿਹੜੀ ਆ ਉਹ ਦੋ ਹੀ ਨਿਕਲਦੀਆਂ ਵਾ, ਜ਼ਿਆਦਾ ਕਣਕ ਤੇ ਝੋਨਾ ਤੇ ਕਮਾਦ, ਹਨਾ। ਤੇ ਕੁਝ ਜਗ੍ਹਾ ਹੈਗੀਆਂ ਇਦਾਂ ਦੀਆਂ ਜਿੱਥੇ ਸਬਜ਼ੀ ਲੱਗਦੀ, ਜਿੱਦਾਂ ਅੰਮ੍ਰਿਤਸਰ ਏਰੀਆ ਵਾ। ਤੇ ਬਾਕੀ ਗੱਲ ਕਰਨ ਲੱਗੇ ਜੱਗੇ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਜੱਗੇ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਪਿੰਡ ਕੰਗ ਸਾਹਿਬ ਰਾਏ ਆ, ਤਹਿਸੀਲ ਨਕੋਦਰ ਆ, ਜ਼ਿਲ੍ਹਾ ਜਲੰਧਰ ਆ।
ਹਾਂਜੀ।
ਤੇ 2023 ਮਾਡਲ ਸਾਡਾ ਟਰੈਕਟਰ ਵਾ, ਕੋਈ 300 ਤੇ ਕੁਝ ਘੰਟੇ ਚੱਲਿਆ ਵਾ। ਹਾਂ, 360 ਘੰਟੇ ਟਰੈਕਟਰ ਚੱਲਿਆ ਜੇ ਸਾਡਾ। ਤੇ ਸਭ ਤੋਂ ਪਹਿਲਾਂ ਜੱਗੇ ਭਾਜੀ ਮੈਨੂੰ ਇਹ ਦੱਸੋ ਵੀ ਮੈਂ, ਸੌਰੀ, ਕੈਨੇਡਾ ਦੇ ਤੋਂ ਭਰਾ ਜਿਹੜਾ ਵਾ ਛੱਡ ਕੇ ਆ ਕੇ ਇੱਥੇ ਖੇਤੀ ਕਰਨ ਡਿਆ ਵਾ। ਸਭ ਤੋਂ ਤੇ ਵੱਖਰੀ ਤੇ ਵਧੀਆ ਗੱਲ ਇਹ ਲੱਗਦੀ ਆ ਕਿ ਹਰ ਬੰਦਾ ਵਿਦੇਸ਼ ਜਾ ਕੇ ਕੰਮ ਕਰਨਾ ਚਾਹੁੰਦਾ ਵਾ, ਪਰ ਸਾਡਾ ਜੱਗਾ ਭਰਾ ਜਦੋਂ ਵੀ ਆਉਂਦਾ ਰਿਹਾ ਨਾ ਕੈਨੇਡਾ ਤੋਂ, ਉਦੋਂ ਸਾਡੇ ਵਾਸਤੇ ਬਹੁਤ ਵੱਡੇ ਵੱਡੇ ਗਿਫਟ ਲੈ ਕੇ ਆਉਂਦਾ ਰਿਹਾ ਭਰਾ, ਤੇ ਆਪਾਂ ਵੀਡੀਓ ਵੀ ਪਾਉਂਦੇ ਰਹੇ ਉਦਾਂ ਹੀ। ਤੇ ਹੁਣ ਇਹ ਅਸੀਂ ਗੱਲ ਫੇਰ ਲੱਗੇ ਕਰਨ ਵੀ ਬਾਹਰ ਜਾ ਕੇ ਸੈੱਟ ਹੋਣਾ ਵਧੀਆ ਲੱਗਦਾ, ਪਰ ਜੱਗੇ ਵੀਰ ਨੇ ਇੱਥੇ ਖੇਤੀ ਬਹੁਤ ਵਧੀਆ ਸੈੱਟ ਕੀਤੀ ਆ। ਤੇ ਜੱਗੇ ਵੀਰ ਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਭਰਾ ਜਿਹੜਾ ਵਾ ਸਟੋਰ ਬਣਾਉਣ ਡਿਆ, ਉਹ ਕਿੰਨੀ ਜਗ੍ਹਾ ਸਟੋਰ ਆ ਜਿਹੜਾ ਆਪਾਂ ਮਤਲਬ ਮੱਕੀ ਸਟੋਰ ਕਰਨ ਵਾਸਤੇ ਬਣਾਇਆ ਵਾ?
ਉਹ 1.75 ਏਕੜ ਚ ਭਾਜੀ ਕੀਤਾ।
ਅੱਛਾ, 1.75 ਏਕੜ ਚ ਬਿਲਕੁਲ ਸ਼ੈੱਡ ਤਿਆਰ ਹੋ ਗਿਆ ਵਾ।
ਸ਼ੈੱਡ ਹੋ ਗਿਆ ਰੈਡੀ।
ਤੇ ਭਰਾ ਕੋਲ ਕੁੱਲ ਟਰੈਕਟਰ ਕਿੰਨੇ ਆ ਇਸ ਟਾਈਮ?
10 ਭਾਜੀ।
10 ਟਰੈਕਟਰ ਵਾ। 11ਵਾਂ ਟਰੈਕਟਰ ਸਾਡਾ ਇਹ ਆ, ਜਿਹਦੇ ਵਿੱਚ 5630, 5620 ਤੇ 3630। ਇੱਕ ਉਹ 3630 ਜਿਹੜਾ ਸਭ ਤੋਂ ਪਹਿਲਾ ਐਡੀਸ਼ਨ ਜਿਹੜਾ 50 HP category 'ਚ ਮੋਡੀਫਾਈ ਕੀਤਾ ਨਾ ਆਪਾਂ।
ਉਹ ਸੁਪਰ ਕੀਤਾ ਸੀ ਸਮਾਂ।
ਨਹੀਂ ਭਾਈ, ਜਿਹੜਾ 50 HP category 'ਚ ਟਰੈਕਟਰ ਕੀਤਾ ਬਿਲਕੁਲ ਨਵਾਂ।
ਹਾਂ, ਫੋਰ ਵੀਲ।
ਹਾਰ ਪਾ ਗਿਆ ਜਿਹੜਾ ਤੁਸੀਂ ਲੈਂਦਿਆਂ ਸਾਰ ਹੀ ਟਾਇਰ ਵੱਡੇ ਕਰਤੇ ਸੀ, ਡੈਕ ਲਵਾ ਕੇ ਅਗਲੇ ਦਿਨ ਸਾਡੇ ਕੋਲ ਟਰੈਕਟਰ ਪਹੁੰਚ ਗਿਆ ਸੀ। ਉਹ ਟਰੈਕਟਰ ਦੀ ਗੱਲ ਕਰਨ ਡਏ ਵੀ ਉਹ ਵੀ ਅਸੀਂ ਭਰਾ ਦਾ ਕੀਤਾ। ਉਹ ਕਿੰਨੇ ਘੰਟੇ ਚਲਾਤਾ ਜੱਗੇ ਭਾਜੀ?
ਉਹ ਭਾਜੀ ਚੱਲ ਗਿਆ ਮੇਰੇ ਹਿਸਾਬ ਨਾਲ 900 ਘੰਟਾ।
ਅੱਛਾ, 900 ਘੰਟਾ ਚਲਾ ਵੀ ਦਿੱਤਾ ਵਾ। ਹਾਂਜੀ। ਅਜੇ ਮੋਡੀਫਾਈ ਕੀਤੇ ਨੂੰ ਸਾਲ ਖੰਡ ਹੋਇਆ ਹੋਣਾ ਵਾ।
ਹਾਂਜੀ।
ਇੱਕ ਸਾਲ, ਸਾਲ ਹੋਇਆ ਕਿ ਜ਼ਿਆਦਾ ਆ?
ਨਹੀਂ, ਸਾਲ ਨਹੀਂ ਹੋਇਆ ਹਜੇ, ਸਾਲ ਤੋਂ
ਸਾਲ ਤੋਂ ਘੱਟ ਹੋਇਆ, ਸਾਲ ਤੋਂ ਘੱਟ ਹੀ 900 ਘੰਟਾ ਚਲਾਤਾ, 11 ਟਰੈਕਟਰ ਹੋਣ ਦੇ ਬਾਵਜੂਦ ਵੀ 12। ਤੇ ਹੋਰ ਜੱਗੇ ਭਾਈ ਇਹ ਦੱਸੋ ਵੀ ਕਿਸੇ ਵੀ ਟਰੈਕਟਰ ਦੇ ਵਿੱਚ ਉਦੋਂ ਦਾ ਕੋਈ ਨੁਕਸ ਪਿਆ ਹੋਵੇ, ਕੋਈ ਕਿਸੇ ਤਰੀਕੇ ਦਾ ਵੀ ਪਿਆ ਹੋਵੇ, ਮਾੜਾ ਮੋਟਾ ਵੀ ਪਿਆ ਹੋਵੇ?
ਭਾਜੀ ਕਿਸੇ 'ਚ 1 ਰੁਪਈਏ ਦਾ ਨੁਕਸ ਵੀ ਨਹੀਂ ਪਿਆ।
ਜੇ ਨੁਕਸ ਪਿਆ ਹੁੰਦਾ ਤੇ ਜੱਗੇ ਵੀਰ ਦਾ ਆਹ ਟਰੈਕਟਰ ਮੋਡੀਫਾਈ ਨਾ ਹੁੰਦਾ, ਹਨਾ ਭਾਜੀ?
ਨਾ ਨਾ, ਹੁਣ ਤਾਂ ਆਪਾਂ ਜਿੰਨੇ ਆਉਂਦੇ ਪਹਿਲਾਂ ਇੱਥੇ ਹੀ ਆਉਂਦੇ ਆ, ਕਹੀਦਾ ਉੱਧਰ ਨੂੰ ਤੋਰਦੇ।
ਹਾਂ, ਪਹਿਲਾਂ ਸਿੱਧੇ ਇੱਥੇ ਆਉਂਦੇ ਆ। ਇਹ ਵੀ ਜੱਗੇ ਭਾਈ ਨੂੰ ਨਵਾਂ ਟਰੈਕਟਰ ਨਹੀਂ ਲੈ ਕੇ ਦਿੱਤਾ ਆਪਾਂ, ਚੱਲਿਆ 300 ਕੁਝ ਘੰਟੇ ਆ। ਉਹ ਭਰਾ ਸਾਡੇ ਜਿਹੜੇ ਆ ਦੇ ਕੇ ਕੰਪਨੀ ਦੇ ਵਿੱਚ ਟਰੈਕਟਰ ਹੋਰ ਲੈ ਗਏ। ਆਪਾਂ ਜਿਹੜਾ ਦੂਜੇ ਤੀਜੇ ਦਿਨ ਸਾਨੂੰ ਪਤਾ ਲੱਗਾ ਤੇ ਆਪਾਂ ਟਰੈਕਟਰ ਉਦਣ ਹੀ ਲੈ ਲਿਆ। ਪਰ ਇੱਕ ਚੀਜ਼ ਦੱਸ ਦਿੰਦਾ ਤੁਹਾਨੂੰ, 5630 ਇਹ ਟਰੈਕਟਰ ਜਦੋਂ ਆਪਾਂ ਲੈ ਕੇ ਆਏ, ਰੱਬ ਨੂੰ ਯਾਦ ਕਰਕੇ ਕਹਿੰਦੇ ਆ ਵੀ 50 ਤੋਂ ਲੱਖ ਰੁਪਈਆ ਇਹਦਾ ਨਫਾ ਆਪਾਂ ਨੂੰ ਦਿੰਦੇ ਰਹੇ ਆ। ਜਿਹੜਾ ਕਿ ਮੈਂ ਜੱਗੇ ਭਾਈ ਨੂੰ ਕਿਹਾ, ਮਤਲਬ ਗੱਲ ਨਹੀਂ ਕੀਤੀ ਇਹਨਾਂ, ਕਿਉਂਕਿ ਇਹਨੇ ਦੇਣਾ ਹੀ ਨਹੀਂ। ਜਿਹੜੇ ਭਰਾ ਨੂੰ ਲੈ ਕੇ ਦਿੱਤਾ ਤੇ ਲਿਆ ਵੀ ਰਾਤ ਦੇ 9:30 ਵਜੇ ਟਰੈਕਟਰ ਆ, ਔਰ ਇਸ ਟਰੈਕਟਰ ਨੂੰ ਜੱਗੇ ਵੀਰ ਨੇ ਜਾ ਕੇ ਵੇਖਿਆ ਵੀ ਨਹੀਂ ਵੀ ਟਰੈਕਟਰ ਕਿਦਾਂ ਦਾ ਵਾ। ਇਦਾਂ ਹੀ ਆ ਨਾ ਜੱਗੇ ਭਾਜੀ?
ਹਾਂ, ਆਪਾਂ ਤਾਂ ਤੁਸੀਂ ਕਿਹਾ ਵੀ ਮੇਰੀ ਗਾਰੰਟੀ, ਆਪਾਂ ਕੀ ਚਲਾ ਕੇ ਦੇਖਣਾ ਸੀ।
ਆਪਾਂ ਟਰੈਕਟਰ ਦੇ ਲਾਗੇ ਨਹੀਂ ਗਏ, ਜਦੋਂ ਲਾਗੇ ਜਾ ਕੇ ਮਾੜਾ ਜਿਹਾ ਹਨੇਰੇ 'ਚ ਵੇਖਿਆ ਵੀ ਕਿਦਾਂ ਦਾ। ਜੱਗੇ ਵੀਰ ਨੇ ਨਹੀਂ ਸਲਫ ਮਾਰਿਆ ਟਰੈਕਟਰ ਨੂੰ, ਪਰ ਟਰੈਕਟਰ ਸਾਨੂੰ ਬਿਲਕੁਲ ਨਵਾਂ ਨਕੋਰ ਮਿਲਿਆ। ਜਿਹੜੇ ਕਿਸਾਨ ਭਰਾ ਨੇ ਵੀ ਦਿੱਤਾ ਵਾ, ਉਹ ਭਰਾ ਵੀ ਜਿਹੜੇ ਨਵੇਂ ਟਰੈਕਟਰ ਲੈ ਗਏ ਉਹਨਾਂ ਦੇ ਵੀ ਮੋਡੀਫਾਈ ਕਰਤੇ ਆ ਜੱਗੇ ਭਾਈ ਟਰੈਕਟਰ ਆਪਾਂ।
ਅੱਛਾ।
ਮਤਲਬ ਉਹ ਵਿੱਚ ਟਰੈਕਟਰ ਦੇ ਕੇ ਤਿੰਨ ਹੀ 56 30 ਭਰਾਵਾਂ ਕੋ, ਤੇ ਤਿੰਨੇ 56 30 ਦੇ ਕੇ ਉਹ ਤੇ ਟਰੈਕਟਰ ਲੈ ਗਏ ਹੋਰ, ਉਹ ਹੋਰ ਦੋ ਆਪਾਂ ਉਹਨਾਂ ਦੇ ਮੋਡੀਫਾਈ ਕਰਕੇ ਦਿੱਤੇ ਆ।
ਅੱਛਾ।
ਮਤਲਬ ਕੰਪਨੀ ਚੋਂ ਨਿਕਲਣ ਤੋਂ ਪਹਿਲਾਂ ਆਪਣੀ ਵਰਕਸ਼ਾਪ ਤੇ, ਵਰਕਸ਼ਾਪ ਤੋਂ ਬਾਅਦ ਚ ਘਰ ਗਏ ਉਹਨਾਂ ਦੇ।
ਹਾਂ ਠੀਕ ਆ।
ਹਾਂਜੀ, ਤੇ ਲੱਗੇ ਆ ਲੈਣ ਟਰਾਈ ਹੁਣ। ਤੇ ਬਾਕੀ ਜੱਗੇ ਵੀਰ ਜੀ ਜਿਹੜੇ ਆਪਾਂ ਹੋਰ ਆਪਣੇ ਟੱਚ 'ਚ ਕੀਤੇ, ਜਿੱਦਾਂ ਉਹ ਕਿਹੜਾ ਪਿੰਡ ਆਪਣੇ ਲਾਗੇ ਪੈਂਦਾ ਵਾ, ਹਾਂ ਜੱਲੋਵਾਰ ਚਾਚਾ ਜੀ ਉਹਨਾਂ ਦੇ ਟਰੈਕਟਰ, ਉਹਨਾਂ 'ਚ ਕੋਈ ਨੁਕਸ ਤਾਂ ਨਹੀਂ ਪਿਆ ਕਿ ਟਰੈਕਟਰ 'ਚ ਵੀ?
ਜੱਲੋਵਾਲ ਕੀਤੇ ਚਾਚੇ ਹੁਣਾਂ ਨੇ। ਕੋਈ ਵੀ ਨਹੀਂ ਭਾਜੀ।
ਚੱਲਣ ਦੇ ਟਰੈਕਟਰ ਹੁਣ ਕੇ ਖੜੇ ਆ?
ਨਹੀਂ, ਆਪਣੇ ਉਹ ਚਾਚੇ ਵਾਲੇ ਨੂੰ ਮੇਰੇ ਹਿਸਾਬ ਨਾਲ 3 ਸਾਲ ਹੋ ਗਏ ਕੀਤੇ ਨੂੰ।
ਹਾਂਜੀ ਹਾਂਜੀ, ਹੋ ਗਏ, ਜੌਂਡੀਅਰ ਨੂੰ ਹੋ ਗਏ ਆ।
ਬੜੇ ਵਧੀਆ ਚੱਲਦੇ, ਹਾਂ ਬਹੁਤ।
ਇੱਕ 7500 ਕੀਤਾ ਆਪਾਂ, ਹੋਰ ਲਾਗੇ ਲਾਗੇ ਭਿੰਦੇ ਵੀਰ ਦੇ ਵੀ ਕੀਤੇ ਆ।
ਆਪਣੇ ਤਾਂ ਹੁਣ ਭਾਜੀ ਇੱਦਾਂ, ਜਿਹੜਾ ਬੰਦਾ ਆਪਣੇ ਵਾਲਾ ਟਰੈਕਟਰ ਚਲਾ ਕੇ ਚੱਲ ਜਾਂਦਾ, ਉਹ ਮੁੜ ਕੇ ਫਿਰ ਇੱਧਰ ਨੂੰ ਹੀ ਆਉਂਦਾ, ਉੱਥੇ ਨਹੀਂ ਚਲਾਉਂਦਾ।
ਠੀਕ ਆ ਭਾਜੀ, ਤੇ ਲੱਗੇ ਟਰਾਈ ਲੈਣ। ਤੇ ਇਹ ਵੀ ਗੱਲ ਆ, ਕਮੈਂਟਾਂ 'ਚ ਬੜੇ ਭਰਾ ਕਹਿੰਦੇ ਵੀ ਟਰੈਕਟਰ ਭੰਨਣ ਡਏ, ਚਲਾਉਣਾ ਨਹੀਂ ਆਉਂਦਾ, ਇਦਾਂ ਵਗੈਰਾ ਵਗੈਰਾ। ਪਰ ਜੱਗੇ ਵੀਰ ਨੇ ਉਦਣ ਹੀ ਲੈਣ ਤੇ ਕਿਹਾ ਵੀ ਜੱਗੇ ਭਾਜੀ ਟਰੈਕਟਰ ਦੀ ਪੂਰੀ ਅੱਤ ਕਰਾਉਣੀ ਵੀਡੀਓ 'ਚ, ਤੇ ਅਸੀਂ ਅੱਤ ਕਰਾਵਾਂਗੇ ਕਿਉਂਕਿ ਸਾਡੇ ਆਪਣੇ ਟਰੈਕਟਰ ਵਾ। ਤੇ ਤੁਹਾਨੂੰ ਚਲਾ ਕੇ ਟਰੈਕਟਰ ਜਿਹੜਾ ਇੱਥੇ ਵਿਖਾਲਦੇ ਵੀ ਕਿੱਦਾਂ ਚੁੱਕ ਚੁੱਕ ਵੱਜਦਾ ਵਾ। ਔਰ ਦੂਸਰੀ ਗੱਲ ਆ ਸਾਡੀ, ਇਹ ਚੁੱਕ ਚੁੱਕ ਵੱਜਣ ਨਾਲ ਜਿਹੜੇ ਕਿਸਾਨ ਭਰਾਵਾਂ ਕੋਲ ਨਿਊ ਹਾਲੈਂਡ ਟਰੈਕਟਰ ਹੈਗੇ ਆ ਨਾ, ਉਹਨਾਂ ਨੂੰ ਹੋਰ ਯਕੀਨ ਹੋ ਜਾਂਦਾ ਵੀ ਵਾਕਈ ਟਰੈਕਟਰ ਬੜੇ ਪੱਕੇ ਆ। ਠੀਕ ਆ, ਤੇ ਵੇਹਨੇ ਵੀ ਹੋਰ ਵੀ ਕੋਈ ਟਰੈਕਟਰ ਇਦਾਂ ਮਾਰ ਕੇ ਚੱਲਦਾ ਟਰੈਕਟਰ ਕਿ ਨਹੀਂ ਚੱਲਦਾ। ਜੱਗੇ ਭਾਈ ਨੂੰ ਨਾਲ ਹੀ ਭਾਲਣਾ ਆਪਾਂ।
ਭਾਜੀ ਇਹਦੇ ਟਾਇਰ ਚਾਰੇ ਭਾਜੀ ਆ ਕੇ ਆਪਾਂ ਚੇਂਜ ਕਰ ਦੇਣੇ।
ਹਾਂ, ਹੁਣ ਭਾਜੀ ਕਹਿੰਦੇ ਜਾਂਦਿਆਂ ਟਾਇਰ ਚੇਂਜ ਕਰਨੇ ਆ, ਪਰ ਜਿੱਦਾਂ ਅੱਗੇ ਇੱਕ ਦਿਨ 36 30 ਚਲਾਇਆ ਉਦਾਂ ਹੀ ਲੱਗੇ ਚਲਾਉਣ। ਸਤਨਾਮ ਵਾਹਿਗੁਰੂ। ਘੁੱਟ ਕੇ ਫੜ ਲਓ, ਆਪਾਂ ਤੁਹਾਨੂੰ ਡਿੱਗਣ ਨਹੀਂ ਦਿੰਦੇ।
ਕਿਉਂਕਿ ਅੱਗੇ ਇੱਕ ਦਿਨ ਮੈਂ ਟਰੈਕਟਰ ਏਦਾਂ ਖੜਾ ਖੜ ਕਰ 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 ਚਲਾਇਆ ਸੀ ਤੇ ਬੜੇ ਕਮੈਂਟ ਹੁੰਦੇ ਸੀ ਕਿ ਲੀਵਰ ਚੁੱਕ ਕੇ ਹੀ ਤੁਰਿਆ, ਉਦਾਂ ਨਹੀਂ ਤੁਰ ਸਕਦਾ। ਪਰ ਅੱਜ ਵੇਖ ਲਓ, ਲੀਵਰ ਵੀ ਥੱਲੇ ਆ, ਵਿਖਾ ਦਿਓ। ਲੀਵਰ ਥੱਲੇ ਆ, ਪਰ ਇੱਕ ਵਾਰੀ ਫੇਰ ਇਦਾਂ ਵਿਖਾਵਾਂਗੇ ਚੁੱਕ ਕੇ ਮਾਰ ਕੇ ਵੀ ਥੱਲੇ ਲੀਵਰਾਂ ਦੇ ਟਰੈਕਟਰ ਤੁਰਦਾ ਕਿ ਨਹੀਂ ਤੁਰਦਾ। ਆ ਚੈੱਕ ਕਰ ਲਓ, ਲੀਵਰ ਥੱਲੇ ਆ, ਲੀਵਰ ਚੁੱਕਾਂਗੇ ਨਹੀਂ। ਠੀਕ ਆ ਜੀ। ਕਿਉਂਕਿ ਜਿਹੜਾ ਇੱਕ ਦਿਨ ਮੈਂ ਅੱਗੇ 56 30 ਚਲਾਇਆ ਸੀ, ਉੱਤੇ ਬੜੇ ਕਮੈਂਟ ਹੋਏ, 36 30 ਦੇ ਕਮੈਂਟ ਹੋਏ ਵੀ ਚੱਲਿਆ ਤੇ ਲਿਫਟ ਚੁੱਕ ਗਈ ਹੈ ਲੀਵਰ, ਉਦਾਂ ਨਹੀਂ ਤੁਰ ਸਕਦਾ ਇਹ। ਪਰ ਅੱਜ ਹੱਥ ਖੜੇ ਕਰਨ ਦਾ ਮਤਲਬ ਸਾਡਾ ਇਹੋ ਹੀ ਹੁੰਦਾ ਵਾ ਵੀ ਸਾਡੇ ਹੱਥ ਲੀਵਰਾਂ ਦੇ ਉੱਤੇ ਨਹੀਂ ਹੈਗੇ। ਠੀਕ ਆ ਜੀ। ਤੇ ਟਾਇਰਾਂ ਦੀ ਸਲਿੱਪਿੰਗ ਤੋਂ ਪਤਾ ਲੱਗ ਜੂ ਵੀ ਆਪਾਂ ਲੀਵਰ ਚੁੱਕੇ ਕਿ ਨਹੀਂ ਚੁੱਕੇ। ਥੱਲੇ ਆ ਜਾਓ ਹੁਣ ਤੁਸੀਂ, ਉਹ ਕੰਮ ਨਾ ਹੋਵੇ।
ਆ ਜਾ, ਉਹ ਬਣਾ ਲਾ।
ਇੱਥੇ ਖਲੋਣਾ ਪਰ ਲੱਗ ਗਈ ਇੱਥੇ ਹੱਲਾਂ ਤੋਂ ਪਰੇ। ਹੁਣ ਤਾਂ ਨਹੀਂ ਲਿਫਟ ਦੇ ਲੀਵਰ ਚੁੱਕੇ, ਵੇਖ ਸਕਦੇ ਆ। ਥੱਲੇ ਆ ਥੱਲੇ। ਕੱਢ ਪਿੰਨਾਂ ਅੰਦਰੋਂ, ਜੈਕ ਉਤਾਰ ਕੇ ਪਿੰਨਾਂ ਕੱਢ ਕੇ ਚਲਾ ਕੇ ਵਿਖਾਲਦੇ ਆ।
ਹਾਂ, ਇਹੀ ਚਲਾਉਣਾ ਸੀ ਐਤਕੀ ਇਦਾਂ ਹੀ।
ਜੱਗਾ ਵੀਰ ਕਹਿੰਦਾ ਇਦਾਂ ਹੀ ਚਲਾਉਣਾ ਸੀ। ਨਹੀਂ ਨਹੀਂ, ਇਦਾਂ ਹੀ ਕੱਢ। ਇਹ ਨਹੀਂ ਹੈਗਾ ਕਿ ਅਸੀਂ ਆਪਣੀ ਮਰਜ਼ੀ ਨਾਲ, ਬਾਕੀ ਟਰੈਕਟਰ ਸਾਡਾ ਆਪਣਾ ਵਾ, ਇਹ ਵੀ ਵੀਡੀਓ 'ਚ ਦੱਸ ਦਈਏ ਵੀ ਟਰੈਕਟਰ ਸਾਡਾ ਆਪਣਾ ਵਾ। ਕਈਆਂ ਭਰਾਵਾਂ ਨੂੰ ਇਹ ਲੱਗਦਾ ਕਿ ਗਾਹਕਾਂ ਦੇ ਟਰੈਕਟਰ ਤੋਂ ਆਉਂਦੇ, ਕਸਟਮਰਾਂ ਦੇ ਟਰੈਕਟਰ ਤੋਂ ਆਉਂਦੇ। ਜਿਹੜਾ ਸਾਡੇ ਕੋਲ ਆਉਂਦਾ, ਸਾਡਾ ਭਰਾ ਹੀ ਆਉਂਦਾ, ਦੂਜਾ ਆਉਂਦਾ ਹੀ ਨਹੀਂ ਆ।
700 ਘੰਟਾ ਤਾਂ ਆਪਣਾ 56 30 ਚੱਲ ਗਿਆ।
700 ਘੰਟਾ ਮੋਡੀਫਿਕੇਸ਼ਨ ਤੋਂ ਬਾਅਦ 56 30 ਚਲਾਤਾ ਵਾ। ਫੜ ਲਾ। ਲਓ ਜੀ, ਆਪਾਂ ਲੱਗੇ ਆਨਲਾਈਨ ਟਰਾਈ। ਜੈਕ ਧਾਰਤੇ ਆ ਤੇ ਵੇਨੇ ਜੈਕ ਕੱਢ ਕੇ ਵੀ ਸਾਲਾ ਮਾਰਦਾ ਕਿ ਨਹੀਂ ਮਾਰਦਾ, ਤੁਰਦਾ ਕਿ ਨਹੀਂ ਤੁਰਦਾ। ਜੈਕ ਕੱਢ ਕੇ ਵੀ ਚੱਪਾ ਨਹੀਂ। ਜੈਕ ਕੱਢੇ ਤੇ ਇੱਕ ਚੱਪਾ ਨਹੀਂ ਤੁਰਦਾ 4x4 ਤੋਂ ਬਿਨਾ।
ਓਏ, ਆ ਉਂਗਲ ਖੜੀ ਕਰ, ਤੂੰ ਪੈਂਦੀ ਨਹੀਂ ਆ। ਬੱਲੇ ਬੱਲੇ, ਘੁਮਾ ਘੁਮਾ ਮਿੱਟੀ ਦੀ। ਚਲੋ ਲਾ ਦੋ, ਲਾ ਦੋ, ਲਾ ਦੋ, ਲਾਓ।
ਕੀਤੇ ਦਾ ਖੜ ਕੇ ਨਾ ਗੇਅਰ ਵਾਲਾ ਆਹ ਟਾਪਾ ਖੋਲੀ।
ਉਹ ਲਿੰਕ ਰਹਿ ਗਈ ਜਿੱਤੇ ਲੱਥਣ ਵਾਲੀ।